ਗੁਰੂ ਨਾਨਕ ਸਾਹਿਬ ਦੇ ਨਾਂ 'ਤੇ ਜਿੰਨੀਆਂ ਇੰਸਟੀਟਿਊਸ਼ਨਸ ਬਣੀਆਂ ਨੇ, ਸਕੂਲ ਕਾਲਜ ਬਣੇ ਨੇ, ਯੂਨੀਵਰਸਿਟੀਆਂ ਬਣੀਆਂ ਨੇ, ਕੀ ਉਹ ਇੱਥੇ ਪੜ੍ਹਨ ਪੜ੍ਹਾਉਣ ਵਾਲਿਆਂ ਦਾ ਗੁਰੂ ਨਾਨਕ ਨਾਲ ਕੋਈ ਸੰਬੰਧ ਜੋੜਦੀਆਂ? ਤੇ ਬਹੁਤ ਘੋਖ ਕਰਨ ਤੇ ਬਹੁਤ ਨੀਝ ਨਾਲ ਦੇਖਣ ਤੇ ਪਤਾ ਲੱਗਾ ਕਿ ਨਹੀਂ ਜੋੜਦੀਆਂ, ਬਿਲਕੁਲ ਹੀ ਨਹੀਂ ਜੋੜਦੀਆਂ। ਮਾਫ ਕਰਨਾ ਸਾਡੇ ਲਈ ਬਹੁਤ ਮੁਸ਼ਕਲ ਹੈ ਨਾਨਕ ਦੀ ਅਸਲੀ ਤਸਵੀਰ ਦਾ ਧਿਆਨ ਧਰਨਾ। ਪੈਂਡੇ ਦੀ ਧੂੜ ਨਾਲ ਲੱਥ-ਪੱਥ ਪਿੰਜਣੀਆਂ, ਤਿੜਕੀਆਂ ਅੱਡੀਆਂ।
ਇੱਕ ਕਵਿਤਾ ਦੇ ਵਿੱਚ ਇਹ ਵੀ ਲਿਖਦੇ ਹੋ ਕਿ ਨਾਨਕ ਸਾਡੇ ਲਈ ਬੜਾ ਖਤਰਨਾਕ ਆ, ਹਨਾ? ਉਹ ਲੱਤਾਂ ਵਢਾ ਵੀ ਸਕਦਾ, ਲੱਤਾਂ ਤੁੜਵਾ ਵੀ ਸਕਦਾ।
ਹਨੇਰੀ ਨਾਲ ਉਲਝੀ ਖੁਸ਼ਕ ਦਾੜ੍ਹੀ, ਲੂਆਂ ਬਰਫਾਂ ਦੀ ਝੰਬੀ ਪਕਰੋੜ ਚਮੜੀ। ਜਿਹੜੇ ਸਾਡੇ ਕਾਬੇ ਨੇ, ਸਾਡੇ ਧਰਮ ਸਥਾਨ ਨੇ, ਉਹਨਾਂ ਦੀਆਂ ਪਰਕਰਮਾਂ 'ਚ ਕੋਈ ਉੱਧਰ ਨੂੰ ਪੈਰ ਕਰਕੇ ਪੈ ਸਕਦਾ? ਅਸੀਂ ਉਹਨਾਂ ਤੱਕ ਤਾਂ ਪਹੁੰਚ ਗਏ, ਉਦੋਂ ਸਾਖੀਆਂ ਦੇ ਜ਼ਰੀਏ ਪਹੁੰਚ ਗਏ, ਹੁਣ ਜਿੰਨਾ ਸਾਡਾ ਪ੍ਰਚਾਰ ਤੰਤਰ ਹੈ ਉਹਦੇ ਜ਼ਰੀਏ ਪਹੁੰਚ ਜਾਂਦੇ ਹਾਂ, ਪਰ ਕਹਿੰਦੇ ਕੀ ਆ ਉੱਥੇ ਜੇ ਅਸੀਂ ਪਹੁੰਚਣਾ।
ਜਿਵੇਂ ਅੱਜ ਜੇ ਗੱਲ ਕਰੀਏ ਜੀ, ਅੱਜ ਦੀ ਸਿੱਖੀ ਦੀ ਗੱਲ ਕਰੀਏ, ਅੱਜ ਬਾਬੇ ਨਾਨਕ ਦੇ ਪੈਰੋਕਾਰਾਂ ਦੀ ਗੱਲ ਕਰੀਏ ਤਾਂ ਕਿੱਥੇ ਕੁ ਖੜ੍ਹੇ ਲੱਗਦੇ ਆ?
ਨਾਨਕ ਸਾਹਿਬ ਨੇ ਪੂਰੇ ਨਾਰਥ ਈਸਟ ਦੀ ਯਾਤਰਾ ਕੀਤੀ, ਸਾਊਥ ਦੀ ਯਾਤਰਾ ਕੀਤੀ, ਪੂਰਬੀ ਪਹਾੜੀ ਇਲਾਕਿਆਂ ਦੀ ਯਾਤਰਾ ਕੀਤੀ, ਤੇ ਜਿੱਥੇ ਜਿੱਥੇ ਵੀ ਉਹ ਗਏ ਕੁਛ ਕੁਛ ਦਿਨ ਲਈ ਰਹੇ, ਉੱਥੇ ਦੁਬਾਰਾ ਨਹੀਂ ਗਏ। ਜਿੱਥੇ ਵੀ ਗਏ ਇੱਕ ਵਾਰੀ ਗਏ ਆਪਣੇ ਜੀਵਨ ਕਾਲ 'ਚ। ਬਹੁਤ ਖਤਰਨਾਕ ਸਿੱਧ ਹੋ ਸਕਦਾ ਹੈ ਸਾਡੇ ਲਈ ਅਸਲੀ ਨਾਨਕ। ਅਜਿਹੇ ਨਾਨਕ ਦਾ ਅਸੀਂ ਧਿਆਨ ਨਹੀਂ ਧਰ ਸਕਦੇ ਜੋ ਘਰਾਂ ਨੂੰ ਉਜਾੜ ਸਕਦਾ, ਨਿਆਣੇ ਵਿਗਾੜ ਸਕਦਾ, ਕਿਸੇ ਕਾਬੇ ਵੱਲ ਪੈਰ ਕਰਕੇ ਪਰਕਰਮਾਂ ਵਿੱਚ ਲੇਟਣ ਲਈ ਉਕਸਾ ਸਕਦਾ। ਦਸਵੇਂ ਪਾਤਸ਼ਾਹ ਜਦੋਂ ਆਪਣਾ ਖਾਲਸਾ ਪੰਥ ਸਾਜਦੇ ਆ, ਉਦੋਂ 2-2.5 ਸਦੀਆਂ ਸਾਲ, 2-2.5 ਸਦੀਆਂ ਗੁਰੂ ਨਾਨਕ ਤੋਂ ਬਾਅਦ, ਤੇ ਜਿਹੜੇ ਪੰਜ ਪਿਆਰੇ ਆਏ ਉੱਥੋਂ ਉੱਥੋਂ ਹੀ ਉੱਠ ਕੇ ਆਏ ਜਿੱਥੇ ਕਦੇ ਗੁਰੂ ਨਾਨਕ ਦੇ ਚਰਨ ਪਏ ਸੀ। ਉਹ ਜਿਹਦੇ ਨਾਲ ਵੀ ਗੱਲ ਕਰਦੇ ਆ, ਪਹਿਲਾਂ ਉਹਦੇ ਨਾਲ ਇੱਕ ਮੁਹੱਬਤ ਦਾ ਰਿਸ਼ਤਾ ਸਥਾਪਿਤ ਕਰਦੇ ਆ। ਜਿਹਨਾਂ ਤੁਹਾਡਾ ਮੁਹੱਬਤ ਦਾ ਰਿਸ਼ਤਾ ਸਥਾਪਿਤ ਹੋ ਜਾਵੇ, ਉਹ ਤੁਹਾਡੀ ਗੱਲ ਸੁਣਦਾ ਹੁੰਦਾ, ਮੰਨਦਾ ਹੁੰਦਾ। ਸਾਡਾ ਤਰੀਕਾ ਇਹ, ਅਸੀਂ ਹਰਟ ਕਰਦੇ ਹਾਂ ਕਿ ਦੂਜੇ ਨੂੰ ਪਹਿਲਾਂ ਕਹਿਣਾ you are wrong, ਤੂੰ ਗਲਤ ਆ। ਜਿਹਨੂੰ ਤੁਸੀਂ ਪਹਿਲਾ ਫਿਕਰਾ ਬੋਲੋਗੇ ਕਿ ਤੂੰ ਗਲਤ ਆ, ਦੂਜਾ ਫਿਕਰਾ ਤੁਹਾਡਾ ਸੁਣਦਾ ਨਹੀਂ ਹੁੰਦਾ, ਕੋਈ ਵੀ ਨਹੀਂ ਸੁਣਦਾ। ਖੰਡਨ ਕੀਤਾ ਗਿਆ ਗੁਰਬਾਣੀ 'ਚ, ਭੇਖ ਦਾ ਬਹੁਤ ਖੰਡਨ ਕੀਤਾ ਗਿਆ, ਖਾਸ ਤੀਜੇ ਪਾਤਸ਼ਾਹ ਦੀ ਬਾਣੀ 'ਚ ਤਾਂ ਕਾਫੀ ਸਾਰਾ ਆਉਂਦਾ, ਗੁਰੂ ਨਾਨਕ ਸਾਹਿਬ ਦੀ ਵਿੱਚ ਵੀ ਆਉਂਦਾ ਕਿ ਭੇਖ ਦਾ ਕੋਈ ਮਤਲਬ ਨਹੀਂ ਹੈ। ਜੇ ਉਹ ਜਨੇਊ ਦੀ ਵੀ ਗੱਲ ਕਰਦੇ ਤਾਂ ਉਹ ਵੀ ਭੇਖ ਦੀ ਆ ਵੀ ਇਹਦੇ ਨਾਲ ਜੁੜੀ ਹੋਈ ਮਨੁੱਖਤਾ ਨੂੰ, ਇਹਦੇ ਨਾਲ ਜੁੜੀਆਂ ਹੋਈਆਂ ਵੈਲਿਊਜ਼ ਨੂੰ, ਇਹਦੇ ਨਾਲ ਜੁੜੇ ਹੋਏ ਆਚਰਣ ਨੂੰ ਅਪਣਾਉਣ ਦੀ ਲੋੜ ਆ, ਧਾਗੇ ਦਾ ਮਤਲਬ ਨਹੀਂ ਹੈ। ਲਿਹਾਜ਼ਾ ਲੱਤਾਂ ਤੁੜਵਾ ਜਾਂ ਲੱਤਾਂ ਵਢਵਾ ਸਕਦਾ ਤੇ ਹੋਰ ਵੀ ਬੜਾ ਕੁਝ ਗਲਤ ਕਰਵਾ ਸਕਦਾ। ਮਸਲਨ ਅਸੀਂ ਮਜ਼੍ਹਬੀ ਚਿੰਨ੍ਹਾਂ ਦੇ ਥੋਥੇਪਨ ਨੂੰ ਨਾਪ ਸਕਦੇ ਹਾਂ, ਵਹਿਣਾਂ ਨੂੰ ਮੋੜਨ ਦਾ, ਮਰਿਆਦਾ ਨੂੰ ਤੋੜਨ ਦਾ ਐਲਾਨਨਾਮਾ ਛਾਪ ਸਕਦੇ ਹਾਂ। ਅਜਿਹੇ ਖਤਰਨਾਕ ਨਾਨਕ ਤੋਂ ਬਹੁਤ ਚਾਲੂ ਹਾਂ ਅਸੀਂ। ਹਰ ਨਵੇਂ ਬੱਚੇ 'ਚ ਗੁਰੂ ਨਾਨਕ ਵਰਗੀਆਂ ਸੰਭਾਵਨਾਵਾਂ ਹੁੰਦੀਆਂ।
ਗੁਰੂ ਨਾਨਕ ਵਰਗੀ ਪਵਿੱਤਰਤਾ ਹੁੰਦੀ ਆ, ਗੁਰੂ ਨਾਨਕ ਵਰਗੀ ਸੱਚਾਈ ਹੁੰਦੀ ਆ ਹਰ ਨਵੇਂ ਬੱਚੇ 'ਚ। ਅਸੀਂ ਸਹਿਜੇ ਸਹਿਜੇ ਆਪਣੇ ਵਰਗਾ ਉਹਨਾਂ ਨੂੰ ਬਣਾ ਲੈਂਦੇ ਹਾਂ, ਆਪਣੀਆਂ ਲੋੜਾਂ ਮੁਤਾਬਕ ਬਣਾ ਲੈਂਦੇ ਹਾਂ। ਗੁਰੂ ਨਾਨਕ ਤਕੜੇ ਸੀ ਕਿ ਉਹ ਬਚ ਗਏ, ਉਹ ਨਹੀਂ ਬਣੇ, ਘਰਦਿਆਂ ਤਾਂ ਚਾਹਿਆ ਬਥੇਰਾ। ਪਰ ਅਸੀਂ ਵੀ ਆਪਣੇ ਬੱਚਿਆਂ 'ਚੋਂ ਗੁਰੂ ਨਾਨਕ ਨੂੰ ਮਾਰਦੇ ਰਹਿੰਦੇ ਹਾਂ, ਕਿਸੇ ਛੋਟਾ ਕਿਸੇ 'ਚ ਵੱਡਾ, ਜਿੱਡੇ ਜਿੱਡੇ ਵੀ ਹੁੰਦੇ ਆ, ਅਸੀਂ ਉਹਨਾਂ ਨੂੰ ਵੱਡੇ ਹੋਣ ਦਾ ਬੱਚੇ ਨੂੰ ਵੱਡਾ ਕਰਨ ਦਾ ਮਤਲਬ ਹੈ ਉਹਨਾਂ ਵਿੱਚ ਗੁਰੂ ਨਾਨਕ ਨਾ ਕਿਤੇ ਬਚ ਜਾਵੇ। ਉਹਨਾਂ ਦੇ ਨਾਂ 'ਤੇ ਜੇ ਕਤਲ ਦੀ ਗੱਲ ਕੀਤੀ ਜਾਂਦੀ ਆ, ਉਹਨਾਂ ਦੇ ਨਾਂ 'ਤੇ ਧਰਮ ਦੀ ਗੱਲ ਕੀਤੀ, ਤਾਂ ਮੇਰਾ ਪੱਕਾ ਇਹ ਕਹਿਣਾ ਆ ਕਿ ਉਹ ਧਰਮ ਨਹੀਂ ਹੈ, ਕੁਛ ਹੋਰ ਆ। ਜਿਹੜਾ ਸਭ ਤੋਂ ਥਰੜੇ ਪੱਧਰ ਦੀ ਸਿਆਸਤ ਆ, ਉਹਦੇ ਵਿੱਚ ਧਰਮ ਨੂੰ ਵਰਤ ਕੇ ਇੱਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਜਦ ਕਿ ਉਹ ਧਰਮ ਤੋਂ 180 ਡਿਗਰੀ ਦੂਜੇ ਪਾਸੇ ਦੀ ਗੱਲ ਹੈ। ਤੇ ਸਾਨੂੰ ਆਦਤ ਪੈ ਗਈ ਨਾ, ਅਸੀਂ ਆਪਣੀ ਪਹਿਰਾਵੇ ਨੂੰ ਬਾਣਾ ਕਹਿ ਲੈਂਦੇ ਹਾਂ, ਦੂਜੇ ਦੇ ਭੇਖ ਕਹਿ ਦਿੰਦੇ ਹਾਂ। ਅਸਲ 'ਚ ਆਪਣੇ ਆਪ ਨੂੰ ਹੀ ਦੇਖਣਾ ਚਾਹੀਦਾ। ਗੁਰੂ ਨਾਨਕ ਆਪਣੇ ਆਪ ਨੂੰ ਹੀ ਦੇਖਦੇ ਸੀ, ਫਿਰ ਇਸ ਕਰਕੇ ਲੋਕ ਉਹਨਾਂ ਦੀ ਗੱਲ ਸੁਣਦੇ ਸੀ। ਅਸੀਂ ਦੂਜਿਆਂ ਨੂੰ ਠੀਕ ਕਰਨ ਦਾ ਕਹਿੰਦੇ ਹੁੰਦੇ ਹਾਂ, ਅਸੀਂ ਠੇਕਾ ਲਿਆ ਹੋਇਆ ਜਾਂ ਦੂਜਿਆਂ ਨੂੰ ਠੀਕ ਕਰਕੇ ਦਿਖਾਵਾਂਗੇ, ਆਪਣੇ ਆਪ ਨੂੰ ਤਾਂ ਅਸੀਂ ਠੀਕ ਮੰਨਦੇ ਹੀ ਹੁੰਦੇ ਹਾਂ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪੰਜਾਬ ਬਾਰੇ ਕਿਹਾ ਜਾਂਦਾ ਕਿ ਪੰਜਾਬ ਗੁਰਾਂ ਦੇ ਨਾਮ ਤੇ ਵਸਦਾ, ਤੇ ਸਭ ਤੋਂ ਵੱਧ ਜੇਕਰ ਜਾਣਿਆ ਜਾਂਦਾ ਪੰਜਾਬ ਤਾਂ ਬਾਬੇ ਨਾਨਕ ਦੇ ਨਾਮ ਤੇ ਜਾਣਿਆ ਜਾਂਦਾ ਕਿ ਪੰਜਾਬ ਬਾਬੇ ਨਾਨਕ ਦੇ ਨਾਮ ਤੇ ਵੀ ਵਸਦਾ। ਕੱਲਾ ਪੰਜਾਬ ਚੜ੍ਹਦਾ ਹੀ ਨਹੀਂ, ਲਹਿੰਦੇ ਪੰਜਾਬ ਦੇ ਵਿੱਚ ਵੀ ਬਾਬੇ ਨਾਨਕ ਨੂੰ ਲੋਕ ਪੂਜਦੇ ਨੇ, ਬਾਬੇ ਨਾਨਕ ਦੀਆਂ ਸਿੱਖਿਆਵਾਂ ਦੀ ਗੱਲ ਕਰਦੇ ਨੇ। ਪੂਰੇ ਸੰਸਾਰ ਦੇ ਵਿੱਚ ਹੀ ਬਾਬੇ ਨਾਨਕ ਦੀਆਂ ਸਿੱਖਿਆਵਾਂ ਦੀ ਗੱਲ ਹੁੰਦੀ ਆ। ਤੇ ਅੱਜ ਆਪਾਂ ਬਾਬੇ ਨਾਨਕ ਦੀ ਗੱਲ ਫੇਰ ਕਰਾਂਗੇ। ਸਾਡੇ ਨਾਲ ਪੰਜਾਬ ਦੇ ਉੱਘੇ ਰਾਈਟਰ ਜਸਵੰਤ ਜਫਰ ਜੀ ਨੇ, ਜਿਹੜੇ ਬਾਬੇ ਨਾਨਕ ਬਾਰੇ ਲਿਖਦੇ ਰਹਿੰਦੇ ਨੇ। ਆਪਾਂ ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ। ਜਸਵੰਤ ਜਫਰ ਜੀ, ਸਵਾਗਤ ਹੈ ਤੁਹਾਡਾ।
ਜੀ ਸ਼ੁਕਰੀਆ ਮਨਦੀਪ, ਸ਼ੁਕਰੀਆ।
ਬਾਬੇ ਨਾਨਕ ਬਾਰੇ ਜੀ ਆਪਾਂ ਗੱਲਬਾਤ ਕਰਨੀ ਆ। ਤੁਸੀਂ ਅਕਸਰ ਲਿਖਦੇ ਵੀ ਰਹਿੰਦੇ ਹੋ ਹਨਾ ਬਾਬਾ ਨਾਨਕ ਜੀ ਬਾਰੇ, ਤਾਂ ਤੁਸੀਂ ਇੱਕ ਕਵਿਤਾ ਲਿਖੀ ਸੀ ਜੀ ਬਾਬਾ ਨਾਨਕ ਬਾਰੇ ਕਿ ਅਸੀਂ ਨਾਨਕ ਦੇ ਕੀ ਲੱਗਦੇ ਹਾਂ। ਉਹ ਕਵਿਤਾ ਲਿਖਣ ਦੀ ਕੀ ਲੋੜ ਪਈ ਕਿ ਅਸੀਂ ਨਾਨਕ ਦੇ ਕੀ ਲੱਗਦੇ? ਉਹ ਕਵਿਤਾ ਦੇ ਵਿੱਚ ਕੀ ਭਾਵ ਕਹਿਣਾ ਚਾਹੁੰਦੇ ਹੋ ਤੁਸੀਂ ਜੀ?
ਹਾਂ, ਅਸਲ ਵਿੱਚ ਮਨਦੀਪ, ਮੈਂ ਨਾ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦਾ ਪੜ੍ਹਿਆ ਹੋਇਆ।
ਅੱਛਾ ਜੀ।
ਤੇ ਉਸ ਤੋਂ ਬਾਅਦ ਜਦੋਂ ਮੇਰਾ ਵਿਆਹ ਹੋਇਆ ਤਾਂ ਮੇਰੀ ਪਤਨੀ ਗੁਰੂ ਨਾਨਕ ਖਾਲਸਾ ਕਾਲਜ 'ਚ ਪੜ੍ਹਾਉਂਦੇ ਸੀ, ਅਜੇ ਤੱਕ ਪੜ੍ਹਾਉਂਦੇ ਆ। ਫਿਰ ਸਾਡਾ ਬੱਚਾ ਗੁਰੂ ਨਾਨਕ ਪਬਲਿਕ ਸਕੂਲ 'ਚ ਪੜ੍ਹਨ ਲੱਗ ਗਿਆ। ਅਤੇ ਮਨ 'ਚ ਸਵਾਲ ਆਇਆ ਕਿ ਗੁਰੂ ਨਾਨਕ ਸਾਹਿਬ ਦੇ ਨਾਂ 'ਤੇ ਜਿੰਨੀਆਂ ਇੰਸਟੀਟਿਊਸ਼ਨਸ ਬਣੀਆਂ ਨੇ, ਸਕੂਲ ਕਾਲਜ ਬਣੇ ਨੇ, ਯੂਨੀਵਰਸਿਟੀਆਂ ਬਣੀਆਂ ਨੇ, ਕਿ ਉਹ ਇੱਥੇ ਪੜ੍ਹਨ ਪੜ੍ਹਾਉਣ ਵਾਲਿਆਂ ਦਾ ਗੁਰੂ ਨਾਨਕ ਨਾਲ ਕੋਈ ਸੰਬੰਧ ਜੋੜਦੀਆਂ? ਅਤੇ ਬਹੁਤ ਘੋਖ ਕਰਨ 'ਤੇ, ਬਹੁਤ ਨੀਝ ਨਾਲ ਦੇਖਣ 'ਤੇ ਪਤਾ ਲੱਗਾ ਕਿ ਨਹੀਂ ਜੋੜਦੀਆਂ, ਬਿਲਕੁਲ ਹੀ ਨਹੀਂ ਜੋੜਦੀਆਂ। ਅਤੇ ਉਹਨਾਂ ਦੇ ਨਾਂ ਦੀਆਂ ਸੰਸਥਾਵਾਂ ਹੀ ਨਹੀਂ ਜੇ ਸਾਨੂੰ ਜੋੜਦੀਆਂ ਤਾਂ ਬਾਕੀ ਇੰਸਟੀਟਿਊਸ਼ਨਸ, ਇਹ ਕਹਿਣ ਦੀ ਗੱਲ ਹੀ ਆ ਸਿਰਫ ਕਿ ਬਾਬੇ ਨਾਨਕ ਦੇ ਨਾਂ 'ਤੇ ਅਸੀਂ ਵੱਸਦੇ ਹਾਂ ਕਿ ਸਾਡਾ ਉਹਦੇ ਨਾਲ ਕੋਈ ਸੰਬੰਧ ਵੀ ਹੈ? ਤਾਂ ਮੈਨੂੰ ਬਹੁਤ ਘੱਟ ਸੰਬੰਧ ਲੱਗਾ, ਸੱਚੀ ਗੱਲ ਆ। ਇਸ ਕਰਕੇ ਇਹ ਸਵਾਲ ਬਣਿਆ ਕਿ ਅਸੀਂ ਨਾਨਕ ਦੇ ਕੀ ਲੱਗਦੇ ਹਾਂ, ਅਤੇ ਉਹ ਕਵਿਤਾ ਅਤੇ ਉਹ ਪੂਰੀ ਕਿਤਾਬ ਇਸ ਵਿਸ਼ੇ 'ਤੇ ਆਈ।
ਅੱਛਾ ਜ਼ਫਰ ਸਾਹਿਬ, ਤੁਸੀਂ ਇੱਕ ਕਵਿਤਾ ਦੇ ਵਿੱਚ ਇਹ ਵੀ ਲਿਖਦੇ ਹੋ ਕਿ ਨਾਨਕ ਸਾਡੇ ਲਈ ਬੜਾ ਖਤਰਨਾਕ ਆ, ਹਨਾ, ਉਹ ਲੱਤਾਂ ਵਢਾ ਵੀ ਸਕਦਾ, ਲੱਤਾਂ ਤੁੜਵਾ ਵੀ ਸਕਦਾ। ਇਹ ਕਿਉਂ ਲੱਗਦਾ ਕਿ ਨਾਨਕ ਖਤਰਨਾਕ ਆ ਸਾਡੇ ਲਈ, ਕਿਵੇਂ ਇਹ?
ਹਾਂ, ਇਹ ਸਾਖੀਆਂ ਆਧਾਰਿਤ ਗੱਲ ਆ ਕਿ ਅਸੀਂ ਅਕਸਰ ਸੁਣਦੇ ਪੜ੍ਹਦੇ ਹਾਂ ਕਿ ਬਾਬਾ ਜੀ ਕਿ ਜਦੋਂ ਮੱਕੇ ਗਏ ਅਤੇ ਉਹਨਾਂ ਨੇ ਕਾਬੇ ਵੱਲ ਨੂੰ ਪੈਰ ਕੀਤੇ ਤਾਂ ਉੱਥੇ ਕਾਜ਼ੀਆਂ ਨੇ ਉਹਨਾਂ ਦੇ ਪੈਰ ਦੂਜੇ ਪਾਸੇ ਕਰ ਦਿੱਤੇ ਅਤੇ ਕੋਈ ਮਾਰ ਕੁੱਟ ਨਹੀਂ ਕੀਤੀ, ਦੂਜੇ ਪਾਸੇ ਕਰਤੇ, ਜਿਹੜਾ ਕਿ ਬਾਬੇ ਨੂੰ ਪ੍ਰਵਾਨ ਨਹੀਂ ਸੀ, ਚੰਗਾ ਨਹੀਂ ਲੱਗਿਆ। ਅਤੇ ਉਹਨੇ ਕਿਹਾ ਕਿ ਜਿਹੜਾ ਪਰਮਾਤਮਾ ਆ, ਅਕਾਲ ਪੁਰਖ ਆ, ਰੱਬ ਆ, ਉਹ ਸਾਰੇ ਪਾਸੇ ਹੀ ਆ। ਇਹ ਤਾਂ ਹੋਈ ਬਾਬੇ ਦੀ ਗੱਲ। ਪਰ ਜਿਹੜੇ ਸਾਡੇ ਕਾਬੇ ਨੇ, ਸਾਡੇ ਧਰਮ ਸਥਾਨ ਨੇ, ਉਹਨਾਂ ਦੀਆਂ ਪਰਿਕਰਮਾ 'ਚ ਕੋਈ ਉੱਧਰ ਨੂੰ ਪੈਰ ਕਰਕੇ ਪੈ ਸਕਦਾ? ਨਹੀਂ ਪੈ ਸਕਦਾ ਨਾ। ਜੇ ਪਏਗਾ ਤਾਂ ਉਹਦੀਆਂ ਲੱਤਾਂ ਵੱਢੀਆਂ ਜਾਣਗੀਆਂ, ਕੱਟੀਆਂ ਵੀ ਜਾ ਸਕਦੀਆਂ। ਇਹ ਉਸ ਸੰਦਰਭ ਵਿੱਚ ਸੀ ਕਿ ਕੀ ਸਾਡੇ ਕੋਲ ਬਾਬੇ ਵਰਗੀ ਆਪਣੀ ਗੱਲ ਕਰਨ ਦਾ ਤਰੀਕਾ ਹੈਗਾ? ਜੇ ਕਿ ਅਸੀਂ ਤਰੀਕਾ ਅਪਣਾਈਏ ਤਾਂ ਕੀ ਸਾਡੀਆਂ ਇੰਸਟੀਟਿਊਸ਼ਨ ਦੇ ਜਿਹੜੇ ਚੌਧਰੀ ਨੇ, ਲੰਬੜਦਾਰ ਨੇ ਜਾਂ ਕਸਟੋਡੀਅਨਸ ਨੇ, ਉਹ ਉਸ ਤਰ੍ਹਾਂ ਬਿਹੇਵ ਕਰ ਸਕਦੇ ਆ ਜਿਸ ਤਰ੍ਹਾਂ ਕਾਜ਼ੀਆਂ ਨੇ ਬਾਬੇ ਨਾਲ ਕੀਤਾ ਸੀ?
ਅੱਛਾ, ਥੋੜ੍ਹਾ ਜਿਹਾ ਗੱਲ ਤੁਸੀਂ ਸਾਖੀਆਂ ਦੀ ਕੀਤੀ ਹੈ ਜੀ। ਇਤਿਹਾਸ ਦੇ ਵਿੱਚ ਸਾਖੀਆਂ ਦਾ ਜ਼ਿਕਰ ਆਉਂਦਾ, ਜਿਵੇਂ ਕੋਈ ਕੌਡੇ ਰਾਖਸ਼ ਦੀ ਹਨਾ ਹੋ ਗਈ, ਸੱਜਣ ਠੱਗ ਵਾਲੀ ਹੋ ਗਈ, ਹੋਰ ਵੀ ਬਹੁਤ ਸਾਰੀਆਂ ਨੇ। ਤਾਂ ਇਹਨਾਂ ਸਾਖੀਆਂ ਦੀ ਇਤਿਹਾਸ ਦੇ ਵਿੱਚ ਆਪਾਂ ਦੇਖੀਏ ਕਿੰਨੀ ਕੁ ਮਹੱਤਤਾ, ਕੀ ਇਹ ਸਾਖੀਆਂ ਬਿਲਕੁਲ ਸੱਚ ਨੇ ਜਾਂ ਕੁਛ ਇਹਦੇ ਵਿੱਚ ਕੋਈ ਫੇਰ ਬਦਲ ਹੈ, ਕੀ ਲੱਗਦਾ ਤੁਹਾਨੂੰ?
ਇਹ ਮੈਨੂੰ ਲੱਗਦਾ ਸਾਖੀਆਂ ਵੀ ਉਵੇਂ ਨੇ, ਕਵਿਤਾ ਵਾਂਗੂ ਨੇ ਕਿ ਉਹ ਸਾਨੂੰ ਇੰਟਰਪ੍ਰੇਟ ਕਰਨੀਆਂ ਪੈਣੀਆਂ ਆਉਣੀਆਂ ਚਾਹੀਦੀਆਂ, ਉਹਨਾਂ ਨੂੰ ਸਮਝਣ ਵੱਲ ਹੋਣਾ ਚਾਹੀਦਾ। ਵੈਸੇ ਅਸੀਂ ਆਪਣੀਆਂ ਚੀਜ਼ਾਂ ਨੂੰ, ਝੂਠੀਆਂ ਗੱਲਾਂ ਨੂੰ ਵੀ ਇਤਿਹਾਸ ਮੰਨ ਲੈਂਦੇ ਹੁੰਦੇ ਹਾਂ ਅਤੇ ਦੂਜਿਆਂ ਦੀਆਂ ਜਿਹੜੀਆਂ ਮਿਥਿਹਾਸ ਹੋਵੇ ਉਹਨਾਂ ਦਾ ਹੀ ਮਜ਼ਾਕ ਉਡਾਉਂਦੇ ਹੁੰਦੇ ਹਾਂ। ਅਸਲ ਵਿੱਚ ਮਿਥਿਹਾਸ ਦੀਆਂ ਵੀ ਆਪਣੀਆਂ ਇੰਟਰਪ੍ਰੀਟੇਸ਼ਨ ਨੇ, ਉਹਨਾਂ ਦੇ ਵੀ ਆਪਣੇ ਮਤਲਬ ਹੁੰਦੇ ਆ, ਉਹ ਸਾਨੂੰ ਕੱਢਣੇ ਆਉਣੇ ਚਾਹੀਦੇ ਆ। ਸਾਖੀਆਂ ਦੇ ਵੀ ਇਸ ਤਰ੍ਹਾਂ, ਜਿਵੇਂ ਵੇਈਂ ਨਦੀ ਦੀ ਸਾਖੀ ਆ ਕਿ ਮਹਾਰਾਜ 3 ਦਿਨ ਵੇਈਂ ਨਦੀ ਵਿੱਚ ਡੁਬਕੀ ਲਾਈ, ਉੱਥੋਂ ਉਹਨਾਂ ਨੂੰ ਗਿਆਨ ਹੋਇਆ, ਅਕਾਲ ਪੁਰਖ ਨਾਲ ਉਹਨਾਂ ਦਾ ਵਾਰਤਾਲਾਪ ਹੋਇਆ, ਉਦੋਂ ਬਾਅਦ ਉਹ ਪ੍ਰਗਟ ਹੋਏ, ਉਹਨੇ ਮੂਲ ਮੰਤਰ ਉਚਾਰਨ ਕੀਤਾ ਅਤੇ ਉਹ ਮੂਲ ਮੰਤਰ ਉਹਨੇ ਨਸ਼ਰ ਕੀਤਾ ਸਾਖੀ ਵਿੱਚ ਇਸ ਤਰ੍ਹਾਂ ਆ। ਅਤੇ ਹੁਣ ਤਰਕ ਕਰਨ ਵਾਲੇ ਇੱਦਾਂ ਵੀ ਕਰ ਸਕਦੇ ਕਿ ਜੇ ਗੁਰੂ ਨਾਨਕ ਸਾਹਿਬ ਮਨੁੱਖੀ ਸਰੀਰ ਵਿੱਚ ਨੇ ਤਾਂ ਮਨੁੱਖੀ ਸਰੀਰ ਦੇ ਨਿਯਮ ਉਹਨਾਂ 'ਤੇ ਲਾਗੂ ਹੋਣੇ ਆ ਕਿ ਬਿਨਾਂ ਸਾਹ ਲਏ ਤੋਂ ਕਿਵੇਂ ਰਹਿ ਲਿਆ ਜੇ, ਇੱਦਾਂ ਦੀਆਂ ਗੱਲਾਂ ਹੁੰਦੀਆਂ ਹਨ। ਅਤੇ ਉਹ ਜਿਨ੍ਹਾਂ ਦਾ ਵਿਸ਼ਵਾਸ ਹੈ ਉਹਨਾਂ ਨੂੰ ਹਰਟ ਕਰਦੀਆਂ, ਮੈਨੂੰ ਵੀ ਹਰਟ ਕਰ ਸਕਦੀ ਆ। ਪਰ ਸਮਝਣ ਵਾਲੀ ਗੱਲ ਇਹ ਆ, ਇਹਦਾ ਮਤਲਬ ਇਹ ਬਣਦਾ ਕਿ ਪਿੱਛੇ ਤੋਂ ਜਿਹੜੀ ਗਿਆਨ ਦੀ, ਚਿੰਤਨ ਦੀ, ਦਰਸ਼ਨ ਦੀ ਧਾਰਾ ਚੱਲੀ ਆਉਂਦੀ ਆ, ਗੁਰੂ ਨਾਨਕ ਸਾਹਿਬ ਉਹਦੇ ਵਿੱਚ ਗਹਿਰਾ ਉਤਰੇ, ਉਹਨੂੰ ਉਹਨੇ ਬਹੁਤ ਗਹਿਰਾਈ ਨਾਲ ਸਮਝਿਆ ਅਤੇ ਉਹ ਤੋਂ ਬਾਅਦ ਉਹਨਾਂ ਨੇ ਆਪਣੀ ਸਮਝ ਪ੍ਰਗਟ ਕੀਤੀ। ਅਤੇ ਜੇ ਇਹਨੂੰ ਇੱਦਾਂ ਕਹੋ ਤਾਂ ਕੋਈ ਰੌਲਾ ਨਹੀਂ ਰਹਿ ਜਾਂਦਾ। ਅਸਲ ਵਿੱਚ ਅਸੀਂ ਰੌਲਾ ਹਟਾਉਣ ਵਾਲੀਆਂ ਗੱਲਾਂ ਦੀ ਬਜਾਏ ਰੌਲਾ ਪਾਉਣ ਵਾਲੀਆਂ ਗੱਲਾਂ 'ਚ ਪੈ ਜਾਂਦੇ ਹੁੰਦੇ ਹਾਂ ਅਤੇ ਉਹ ਸਾਡਾ ਛੋਟਾਪਨ ਆ।
ਕੀ ਉੱਦਾਂ ਲੱਗਦਾ ਕਿ ਬਾਬੇ ਨਾਨਕ ਦਾ ਕੋਈ ਚਮਤਕਾਰਾਂ ਨਾਲ ਵਾਹ ਵਾਸਤਾ ਰਿਹਾ, ਚਮਤਕਾਰਾਂ ਨਾਲ ਕੋਈ ਰਿਸ਼ਤਾ ਰਿਹਾ, ਕੀ ਲੱਗਦਾ ਇਸ ਗੱਲ?
ਇਹ ਉਹਨਾਂ ਦੀ ਬਾਣੀ ਜਿੰਨੀ ਕੁ ਮੈਂ ਪੜ੍ਹੀ ਆ ਜਾਂ ਸਮਝੀ ਆ, ਉੱਥੋਂ ਤਾਂ ਨਹੀਂ ਲੱਗਦਾ ਜੀ।
ਪਰ ਉੱਦਾਂ ਆ ਗਿਆ, ਫਿਰ ਇਹ ਕਿਵੇਂ ਜੁੜ ਗਿਆ ਜੀ ਰਿਸ਼ਤਾ ਚਮਤਕਾਰਾਂ ਨਾਲ?
ਉਹ ਲੋੜ ਮੁਤਾਬਕ ਜੁੜ ਗਿਆ, ਕਿਉਂਕਿ ਉਦੋਂ ਤੁਹਾਡੇ ਵਰਗਾ ਮੀਡੀਆ ਨਹੀਂ ਸੀ, ਕੋਈ ਟੈਲੀਵਿਜ਼ਨ ਨਹੀਂ ਸੀ, ਨਾ ਕੋਈ ਸੋਸ਼ਲ ਮੀਡੀਆ ਸੀ ਜਿੱਥੇ ਉਹਨਾਂ ਨੂੰ ਪ੍ਰਚਾਰਿਆ ਜਾ ਸਕਦਾ, ਸਟੈਬਲਿਸ਼ ਕੀਤਾ ਜਾ ਸਕਦਾ। ਅੱਜ ਕਿਸੇ ਨੂੰ ਤੁਸੀਂ ਸਟਾਰ ਬਣਾਉਣਾ ਤਾਂ ਉਹਦੀਆਂ ਫੋਟੋ ਛਾਪੋ ਜੀ, ਉਹਦਾ ਹੈ ਨਾ ਕਰੋ। ਅਤੇ ਬਾਬੇ ਦੇ ਜਿਹੜੇ ਪੈਰੋਕਾਰ ਸੀ ਉਹਨਾਂ ਨੂੰ ਲੱਗਦਾ ਸੀ ਵੀ ਗੁਰੂ ਸਾਹਿਬ ਦੀ ਗੱਲ ਪਹੁੰਚਣੀ ਚਾਹੀਦੀ ਆ, ਇਹ ਲੋਕਾਂ 'ਚ ਪਾਪੂਲਰ ਹੋਣੇ ਚਾਹੀਦੇ, ਲੋਕਾਂ ਦੀ ਇਹਨਾਂ ਪ੍ਰਤੀ ਲਿਸਨਿੰਗ ਹੋਣੀ ਚਾਹੀਦੀ ਆ। ਲੋਕਾਂ ਦੀ ਫਿਰ ਲਿਸਨਿੰਗ ਪੈਦਾ ਕਰਨ ਲਈ ਲੋਕਾਂ ਨੂੰ ਜੋ ਚਾਹੀਦਾ ਹੁੰਦਾ ਪਹਿਲਾਂ ਉਹ ਦਿੱਤਾ ਜਾਂਦਾ, ਫਿਰ ਉਹਨਾਂ ਤੱਕ ਪਹੁੰਚਦੇ ਆ ਤਾਂ ਫਿਰ ਉਹਨਾਂ ਦੀ ਗੱਲ ਸਮਝਦੇ ਆ। ਅਸੀਂ ਉਹਨਾਂ ਤੱਕ ਤਾਂ ਪਹੁੰਚ ਗਏ, ਉਦੋਂ ਸਾਖੀਆਂ ਦੇ ਜ਼ਰੀਏ ਪਹੁੰਚ ਗਏ, ਹੁਣ ਜਿੰਨਾ ਸਾਡਾ ਪ੍ਰਚਾਰ ਤੰਤਰ ਹੈ ਉਹਦੇ ਜ਼ਰੀਏ ਪਹੁੰਚ ਜਾਂਦੇ ਹਾਂ, ਪਰ ਕਹਿੰਦੇ ਕੀ ਆ ਉੱਥੇ ਅਜੇ ਅਸੀਂ ਪਹੁੰਚਣਾ ਆ।
ਜਿਵੇਂ ਅੱਜ ਜੇ ਗੱਲ ਕਰੀਏ ਜੀ, ਅੱਜ ਦੀ ਸਿੱਖੀ ਦੀ ਗੱਲ ਕਰੀਏ, ਅੱਜ ਬਾਬੇ ਨਾਨਕ ਦੇ ਪੈਰੋਕਾਰਾਂ ਦੀ ਗੱਲ ਕਰੀਏ ਤਾਂ ਕਿੱਥੇ ਕੁ ਖੜ੍ਹੇ ਲੱਗਦੇ ਆ ਤੁਹਾਨੂੰ?
ਹਾਂ, ਇਹ ਪੂਰੇ ਕਿਸੇ ਕਮਿਊਨਿਟੀ ਬਾਰੇ ਸਾਂਝੀ ਗੱਲ ਨਹੀਂ ਕਰ ਸਕਦੇ ਤੁਸੀਂ, ਸਵੀਪਿੰਗ ਸਟੇਟਮੈਂਟ ਨਹੀਂ ਦੇ ਸਕਦੇ। ਸਾਰੀ ਤਰ੍ਹਾਂ ਦੇ ਲੋਕ ਸਾਰਿਆਂ ਸਮਿਆਂ 'ਚ ਹੁੰਦੇ ਆ, ਸਾਰੀ ਤਰ੍ਹਾਂ ਦੇ ਲੋਕ ਸਾਰੀਆਂ ਹੀ ਕਮਿਊਨਿਟੀ 'ਚ ਹੁੰਦੇ ਆ, ਸਾਰੀ ਤਰ੍ਹਾਂ ਦੇ ਲੋਕ ਸਾਰੇ ਭਾਈਚਾਰਿਆਂ 'ਚ ਹੁੰਦੇ ਆ। ਅਤੇ ਬਹੁਤ ਚੰਗੇ ਤੋਂ ਚੰਗੇ ਲੋਕ ਵੀ ਪਏ ਆ, ਘੱਟ ਚੰਗੇ ਲੋਕ ਵੀ ਪਏ ਆ, ਮਾੜੇ ਲੋਕ ਵੀ ਪਏ ਆ। ਇਹ ਇਕੱਲੇ ਸਿੱਖਾਂ ਦੀ ਗੱਲ ਨਹੀਂ, ਇਹ ਸਾਡੀ ਸਾਰਿਆਂ ਦੀ ਗੱਲ ਆ।
ਅੱਛਾ, ਜੇਕਰ ਅੱਜ ਦੇ ਸਮੇਂ ਦੇ ਵਿੱਚ ਦੇਖੀਏ ਜੀ, ਬਾਬੇ ਨਾਨਕ ਜੀ ਹੋਣ, ਬਾਬਾ ਨਾਨਕ ਅੱਜ ਦੇ ਸਮੇਂ ਦੇ ਵਿੱਚ ਹੋਵੇ ਤਾਂ ਕੀ ਕਰੇ, ਕੀ ਕੀ ਕਰੇ?
ਮੇਰਾ ਖਿਆਲ ਜੋ ਉਹਨਾਂ ਨੇ ਪਹਿਲਾਂ ਕੀਤਾ ਉਹੀ ਕਰਨ, ਪਰ ਸਾਡੇ ਨਾਲੋਂ ਬਹੁਤ ਕੁਝ ਉਲਟ ਕਰਨ। ਜਿਵੇਂ ਗੁਰੂ ਨਾਨਕ ਸਾਹਿਬ ਨੇ ਪੂਰੇ ਨਾਰਥ ਈਸਟ ਦੀ ਯਾਤਰਾ ਕੀਤੀ, ਸਾਊਥ ਦੀ ਯਾਤਰਾ ਕੀਤੀ, ਪੂਰਬੀ ਪਹਾੜੀ ਇਲਾਕਿਆਂ ਦੀ ਯਾਤਰਾ ਕੀਤੀ, ਅਤੇ ਜਿੱਥੇ ਜਿੱਥੇ ਵੀ ਉਹ ਗਏ ਕੁਛ ਕੁਛ ਦਿਨ ਲਈ ਰਹੇ, ਉੱਥੇ ਉਹ ਦੁਬਾਰਾ ਨਹੀਂ ਗਏ। ਜਿੱਥੇ ਵੀ ਗਏ ਇੱਕ ਵਾਰੀ ਗਏ ਆਪਣੇ ਜੀਵਨ ਕਾਲ 'ਚ, ਪਰ ਉਹਨਾਂ ਦਾ ਜਾਣਾ ਇੰਨਾ ਅਸਰਦਾਰ ਸੀ ਕਿ ਗੁਰੂ ਦਸਵੇਂ ਪਾਤਸ਼ਾਹ ਜਦੋਂ ਆਪਣਾ ਖਾਲਸਾ ਪੰਥ ਸਾਜਦੇ ਆ, ਉਦੋਂ 2-2.5 ਸਦੀਆਂ ਸਾਲ, 2-2.5 ਸਦੀਆਂ ਗੁਰੂ ਨਾਨਕ ਤੋਂ ਬਾਅਦ ਤਾਂ ਜਿਹੜੇ ਪੰਜ ਪਿਆਰੇ ਆਏ ਉੱਥੋਂ ਉੱਥੋਂ ਹੀ ਉੱਠ ਕੇ ਆਏ ਜਿੱਥੇ ਕਦੇ ਗੁਰੂ ਨਾਨਕ ਦੇ ਚਰਨ ਪਏ ਸੀ, ਕਿਉਂਕਿ ਉਹ ਜਿੱਥੇ ਇੱਕ ਵਾਰੀ ਗਏ ਉੱਥੇ ਉਹਨੇ ਆਪਣੀ ਸੰਗਤ ਪੈਦਾ ਕਰ ਦਿੱਤੀ। ਉਹਦਾ ਮੈਨੂੰ ਜੋ ਕਾਰਨ ਲੱਗਦਾ ਵੀ ਉਹ ਜਿਹਦੇ ਨਾਲ ਵੀ ਗੱਲ ਕਰਦੇ ਆ ਪਹਿਲਾਂ ਉਹਦੇ ਨਾਲ ਇੱਕ ਮੁਹੱਬਤ ਦਾ ਰਿਸ਼ਤਾ ਸਥਾਪਿਤ ਕਰਦੇ ਆ। ਜਿਹਨਾਂ ਤੁਹਾਡਾ ਮੁਹੱਬਤ ਦਾ ਰਿਸ਼ਤਾ ਸਥਾਪਿਤ ਹੋ ਜਾਵੇ ਉਹ ਤੁਹਾਡੀ ਗੱਲ ਸੁਣਦਾ ਹੁੰਦਾ, ਮੰਨਦਾ ਹੁੰਦਾ। ਸਾਡਾ ਤਰੀਕਾ ਇਹ, ਅਸੀਂ ਹਰਟ ਕਰਦੇ ਹਾਂ ਕਿ ਦੂਜੇ ਨੂੰ ਪਹਿਲਾਂ ਕਹਿੰਦਾ you are wrong, ਤੂੰ ਗਲਤ ਆ। ਜਿਹਨੂੰ ਤੁਸੀਂ ਪਹਿਲਾਂ ਫਿਕਰਾ ਬੋਲੋਗੇ ਕਿ ਤੂੰ ਗਲਤ ਆ, ਦੂਜਾ ਫਿਕਰਾ ਤੁਹਾਡਾ ਸੁਣਦਾ ਨਹੀਂ ਹੁੰਦਾ, ਕੋਈ ਵੀ ਨਹੀਂ ਸੁਣਦਾ ਹੁੰਦਾ। ਮਤਲਬ ਇਹ ਸਾਡਾ ਹਿਊਮਨ ਡਿਜ਼ਾਈਨ ਆ, ਅਤੇ ਇਸ ਕਰਕੇ ਉਹ ਬਿਲਕੁਲ ਹਿਊਮਨ ਡਿਜ਼ਾਈਨ ਨੂੰ ਸਮਝ ਕੇ ਉਹਨੇ ਗੱਲ ਕੀਤੀ। ਇੰਟੈਂਸ਼ਨ ਸੀ ਕਿ ਮੈਂ ਚੰਗੇ ਨਤੀਜੇ ਪੈਦਾ ਕਰਨੇ ਆ, ਆਪਣੇ ਆਪ ਨੂੰ ਚੰਗਾ ਸਾਬਤ ਨਹੀਂ ਕਰਨਾ, ਚੰਗੇ ਰਿਜ਼ਲਟ ਪੈਦਾ ਕਰਨੇ ਆ। ਤਾਂ ਹੀ ਉਹ ਕਹਿੰਦੇ ਹਮ ਨਹੀਂ ਚੰਗਾ ਚੰਗੇ ਬੁਰਾ ਨਹੀਂ ਕੋਈ, ਅਸੀਂ ਕਰਦੇ ਰਹਿੰਦੇ ਹਮ ਹੀ ਚੰਗੇ ਬੁਰਾ ਸਭ ਕੋਏ। ਬਸ ਇਹ ਫਰਕ ਰਹੂਗਾ ਉਹਨਾਂ ਦਾ ਸਾਡੇ ਨਾਲੋਂ।
ਜਿਵੇਂ ਬਾਬਾ ਨਾਨਕ ਜੀ ਬਹੁਤ ਦੂਰ ਤੱਕ ਗਏ ਜੀ, ਉਹਨਾਂ ਨੇ ਆਪਣੀਆਂ ਉਦਾਸੀਆਂ ਕੀਤੀਆਂ ਨਾ ਜਿਹੜੀਆਂ, ਕਿੱਥੇ ਕਿੱਥੇ ਗਏ, ਵੱਖ ਵੱਖ ਲੋਕਾਂ ਨਾਲ ਉਹਨਾਂ ਦੇ ਵਾਹ ਪਿਆ, ਤਾਂ ਉਹਨਾਂ ਦੀ ਫਿਰ ਕੀ ਬਾਬਾ ਨਾਨਕ ਜੀ ਉਹਨਾਂ ਦੀ ਭਾਸ਼ਾ ਦੇ ਵਿੱਚ ਉਹਨੂੰ ਗੱਲ ਕਰਦੇ ਸੀ, ਉਹਨੂੰ ਸਮਝਦੇ ਸੀ ਕਿ ਉਹ ਲੱਗਦਾ ਤੁਹਾਨੂੰ ਕਿ ਉਹਦੇ ਲਈ ਟਾਈਮ ਲੈਂਦੇ ਸੀ ਉਹ?
ਅਸਲ ਵਿੱਚ ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਕਿ ਉਹ ਪੈਦਲ ਗਏ।
ਬਿਲਕੁਲ ਜੀ।
ਅਤੇ ਜਿੱਥੇ ਜਿੱਥੇ ਗਏ ਜੇ ਉਹਨਾਂ ਸਾਰਿਆਂ ਦਾ ਪੰਜਾਬ ਤੋਂ ਤੁਸੀਂ ਫਾਸਲਾ ਜਾਣਦੇ ਹੋਵੋ, ਅੱਜ ਤਾਂ ਹੁਣ ਤਾਂ ਸੌਖਾ ਹੀ ਆ ਕੰਮ, ਅਤੇ ਉਹਨੂੰ ਜਿੰਨਾ ਸਮੇਂ ਲਈ ਗਏ ਉਹ 'ਤੇ ਡਿਵਾਈਡ ਕਰੋ ਤਾਂ 25 ਕਿਲੋਮੀਟਰ ਪ੍ਰਤੀ ਦਿਨ ਐਵਰੇਜ ਬਣਦੀ ਆ, ਐਵਰੇਜ। ਕਿਤੇ ਉਹ ਬਹੁਤ ਦਿਨ ਰਹੇ ਵੀ ਅਤੇ ਕਿਤੇ ਲਗਾਤਾਰ ਚੱਲੇ ਵੀ, ਹੈ ਨਾ।
ਦੂਜਾ ਇਹ ਹੁੰਦਾ ਕਿ ਭਾਸ਼ਾ ਜਿਹੜੀ ਹੁੰਦੀ ਆ, ਇੱਕਦਮ ਉਹਨੂੰ ਵੱਢ ਨਹੀਂ ਪੈਂਦਾ। ਇਹ ਨਹੀਂ ਹੈ ਕਿ ਇਸ ਪਿੰਡ ਤੋਂ ਦੂਜੇ ਪਿੰਡ ਦੀ ਭਾਸ਼ਾ ਬਦਲ ਗਈ।
ਹਾਂਜੀ। ਹੂੰ।
ਭਾਸ਼ਾ ਬੜੀ ਸਹਿਜੇ ਸਹਿਜੇ ਬਦਲਦੀ ਆ। ਥੋੜ੍ਹੀ ਜ਼ਿਆਦਾ ਤੇਜ਼ੀ ਨਾਲ ਉੱਥੇ ਬਦਲਦੀ ਆ ਜਿੱਥੇ ਕੁਦਰਤੀ ਬਾਰਡਰ ਹੁੰਦੇ ਆ, ਦਰਿਆ ਹੋਣ। ਜਿਵੇਂ ਦਰਿਆ ਤੋਂ ਇੱਕਦਮ ਉਰਲੇ ਪਾਸੇ ਅਤੇ ਪਰਲੇ ਪਾਸੇ ਦੀ ਭਾਸ਼ਾ 'ਚ ਥੋੜ੍ਹਾ ਜ਼ਿਆਦਾ ਫਰਕ ਹੁੰਦਾ।
ਹੂੰ। ਹਾਂਜੀ।
ਬਾਕੀ ਤੁਸੀਂ ਸਿੱਧੇ ਚੱਲੋ, ਲੀਨੀਅਰਲੀ ਚੱਲੋ, ਅਤੇ ਭਾਸ਼ਾ 'ਚ ਜਿਹੜਾ ਤਬਦੀਲੀ ਆਉਂਦੀ ਉਹ ਵੀ ਲੀਨੀਅਰ ਆਉਂਦੀ ਆ, ਸਹਿਜੇ ਸਹਿਜੇ ਆਉਂਦੀ ਆ।
ਹੂੰ। ਹੂੰ।
ਅਤੇ ਜਦੋਂ ਤੁਸੀਂ ਤੁਰ ਕੇ ਜਾ ਰਹੇ ਹੁੰਦੇ ਆ, ਸਾਰੇ ਲੋਕਾਂ ਨੂੰ ਨਾਲ ਲੈਂਦੇ, ਉਹਨਾਂ ਨਾਲ ਗੱਲ ਕਰਦੇ ਜਾਂਦੇ ਆ, ਅਤੇ ਜਿਉਂ-ਜਿਉਂ ਤੁਸੀਂ ਅੱਗੇ ਵੱਧਦੇ ਆ, ਜਿਉਂ-ਜਿਉਂ ਭਾਸ਼ਾ ਬਦਲਦੀ ਆ, ਤਿਉਂ-ਤਿਉਂ ਤੁਸੀਂ ਓਨਾ ਓਨਾ ਬਦਲਦੇ ਜਾਂਦੇ ਹੋ।
ਹੂੰ।
ਇਸ ਕਰਕੇ ਜਿਸ ਤਰ੍ਹਾਂ ਦਾ ਉਹਨਾਂ ਦਾ ਯਾਤਰਾ ਦਾ ਢੰਗ ਸੀ, ਉਸ ਢੰਗ ਮੁਤਾਬਕ ਉਹਨਾਂ ਦਾ ਬਹੁਤ ਸਾਰੀਆਂ ਭਾਸ਼ਾਵਾਂ ਨਾਲ ਵਾਹ ਪਿਆ ਭਾਰਤ, ਖਾਸ ਕਰ ਉੱਤਰ ਭਾਰਤ ਦੀਆਂ ਭਾਸ਼ਾਵਾਂ ਨਾਲ, ਖਾਸ ਤੌਰ 'ਤੇ ਨਾਰਥ ਈਸਟ ਦੀਆਂ ਭਾਸ਼ਾਵਾਂ ਨਾਲ।
ਹੂੰ। ਹੂੰ।
ਅਤੇ ਜਿਵੇਂ ਉਹਦੇ ਵਿੱਚ ਮੈਥਲੀ ਵੀ ਹੈਗੀ ਆ, ਅਵਧੀ ਵੀ ਹੈਗੀ ਆ ਸਾਡੀ ਗੁਰਬਾਣੀ ਦੇ ਵਿੱਚ, ਅਤੇ ਭੋਜਪੁਰੀ ਵੀ ਹੈਗੀ ਆ, ਬ੍ਰਜ ਵੀ ਹੈਗੀ ਆ, ਅਤੇ ਸੰਸਕ੍ਰਿਤ ਅਤੇ ਹਿੰਦੁਸਤਾਨੀ ਤਾਂ ਹੈ ਹੀ ਹੈ।
ਹੂੰ। ਹਾਂਜੀ।
ਅਤੇ ਜਦੋਂ ਪੱਛਮ ਨੂੰ ਗਏ ਤਾਂ ਤੁਹਾਡੀਆਂ ਜਿਹੜੀਆਂ ਅਰਬੀ ਫਾਰਸੀ ਦੇ ਪ੍ਰਭਾਵ ਨੇ ਸੰਸਕ੍ਰਿਤ ਦੀਆਂ ਖਾਸ ਤੌਰ 'ਤੇ, ਉਹ ਵੀ ਹੈਗੇ ਆ।
ਹੂੰ। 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 ਜਿਵੇਂ ਤੁਸੀਂ ਵੀ ਇੱਕ ਕਵਿਤਾ ਦੇ ਵਿੱਚ ਲਿਖਿਆ ਕਿ ਜੀ ਤੁਹਾਡੇ ਬੱਚੇ ਵਿਗਾੜ ਸਕਦਾ ਬਾਬਾ ਨਾਨਕ, ਉਹ 'ਚ ਇਹ ਵੀ ਆਇਆ ਕਿ ਸ਼ਾਇਦ ਮੈਂ ਭੁੱਲ ਵੀ ਰਿਹਾ ਹੋਵਾਂ ਕਿ ਕਤਲ ਕਰਵਾ ਸਕਦਾ, ਮੈਨੂੰ ਇੱਦਾਂ ਲੱਗਦਾ ਸ਼ਾਇਦ ਮੈਂ ਭੁੱਲ ਰਿਹਾ ਹੋਵਾਂ। ਅਤੇ ਜਿਵੇਂ ਅੱਜ ਵੀ ਧਰਮ ਦੇ ਨਾਂ 'ਤੇ ਕਤਲ ਹੋ ਰਹੇ ਆ ਜੀ, ਇਸ ਕਤਲ ਦੇ ਉਹ ਕਤਲ ਦੇ ਵਿੱਚ ਕਿੰਨਾ ਕੁ ਫਰਕ ਦੇਖਦੇ ਹੋ ਤੁਸੀਂ?
ਹਾਂ, ਨਹੀਂ, ਉਹ 'ਚ ਮੈਂ ਇਹੀ ਕਿਹਾ ਸੀ ਕਿ ਨਿਆਣੇ ਵਿਗਾੜ ਸਕਦਾ।
ਹਾਂਜੀ ਹਾਂ।
ਜੇ ਤੁਸੀਂ ਅੱਜ ਦੁਨਿਆਵੀ ਤੌਰ 'ਤੇ ਦੇਖਣਾ ਹੋਵੇ ਕਿ ਉਹਨਾਂ ਨੂੰ ਵਪਾਰ ਕਰਨ ਭੇਜਿਆ ਪਿਤਾ ਨੇ, ਪਿਤਾ ਮੁਤਾਬਕ ਠੀਕ ਨਹੀਂ ਕੀਤਾ।
ਹੂੰ। ਹੂੰ। ਹਾਂਜੀ।
ਪਿਤਾ ਨੇ ਪਸ਼ੂ ਚਾਰਨ ਭੇਜਿਆ, ਪਿਤਾ ਮੁਤਾਬਕ ਠੀਕ ਨਹੀਂ ਚਾਰੇ ਗਏ।
ਹਾਂ।
ਪਿਤਾ ਨੇ ਦੁਕਾਨ 'ਤੇ ਉਹਨਾਂ ਨੂੰ ਮੋਦੀਖਾਨੇ 'ਤੇ ਨੌਕਰੀ ਕਰਨ ਲਾਇਆ, ਪਿਤਾ ਅਨੁਸਾਰ, ਦੁਨੀਆ ਅਨੁਸਾਰ ਉਹ ਠੀਕ ਤਰ੍ਹਾਂ ਨਹੀਂ ਕੀਤੀ।
ਹੂੰ।
ਅਤੇ ਇਸ ਕਰਕੇ ਅਸੀਂ ਦੁਨਿਆਵੀ ਲੋਕ ਵੀ ਆਪਣੇ ਬੱਚਿਆਂ ਨੂੰ ਉੱਦਾਂ ਦੇ ਬਣਨ ਲਈ ਪ੍ਰੇਰਿਤ ਨਹੀਂ ਕਰ ਸਕਦੇ।
ਹੂੰ। ਹੂੰ।
ਉਹ ਵੀ ਸਾਡੇ ਮੁਤਾਬਕ ਠੀਕ ਨਹੀਂ ਹੋਣਗੇ ਜੇ ਉਹ ਗੁਰੂ ਨਾਨਕ ਨੂੰ ਪਰਨਾਏ ਜਾਣਗੇ।
ਹੂੰ। ਹੂੰ। ਹੂੰ।
ਵੈਸੇ ਵੀ ਅਸੀਂ ਹਰ ਨਵੇਂ ਬੱਚੇ 'ਚ ਗੁਰੂ ਨਾਨਕ ਵਰਗੀਆਂ ਸੰਭਾਵਨਾਵਾਂ ਹੁੰਦੀਆਂ, ਗੁਰੂ ਨਾਨਕ ਵਰਗੀ ਪਵਿੱਤਰਤਾ ਹੁੰਦੀ ਆ, ਗੁਰੂ ਨਾਨਕ ਵਰਗੀ ਸੱਚਾਈ ਹੁੰਦੀ ਆ ਹਰ ਨਵੇਂ ਬੱਚੇ 'ਚ।
ਹੂੰ। ਹੂੰ। ਹੂੰ।
ਅਸੀਂ ਸਹਿਜੇ ਸਹਿਜੇ ਆਪਣੇ ਵਰਗਾ ਉਹਨਾਂ ਨੂੰ ਬਣਾ ਲੈਂਦੇ ਹਾਂ, ਆਪਣੀਆਂ ਲੋੜਾਂ ਮੁਤਾਬਕ ਬਣਾ ਲੈਂਦੇ ਹਾਂ।
ਹੂੰ।
ਗੁਰੂ ਨਾਨਕ ਤਕੜੇ ਸੀ ਕਿ ਉਹ ਬਚ ਗਏ, ਉਹ ਨਹੀਂ ਬਣੇ, ਘਰਦਿਆਂ ਤਾਂ ਚਾਹਿਆ ਬਥੇਰਾ।
ਹੂੰ। ਹੂੰ। ਹੂੰ, ਬਿਲਕੁਲ।
ਪਰ ਅਸੀਂ ਵੀ ਆਪਣੇ ਬੱਚਿਆਂ 'ਚੋਂ ਗੁਰੂ ਨਾਨਕ ਨੂੰ ਮਾਰਦੇ ਰਹਿੰਦੇ ਹਾਂ, ਕਿਸੇ ਛੋਟਾ ਕਿਸੇ 'ਚ ਵੱਡਾ, ਜਿੱਡੇ ਜਿੱਡੇ ਵੀ ਹੁੰਦੇ ਆ, ਅਸੀਂ ਉਹਨਾਂ ਨੂੰ ਵੱਡੇ ਹੋਣ ਦਾ, ਬੱਚੇ ਨੂੰ ਵੱਡਾ ਕਰਨ ਦਾ ਮਤਲਬ ਹੈ ਉਹਨਾਂ ਵਿੱਚ ਗੁਰੂ ਨਾਨਕ ਨਾ ਕਿਤੇ ਬਚ ਜਾਵੇ।
ਹੂੰ। ਹੂੰ।
ਅਤੇ ਜਿੱਥੋਂ ਤੱਕ ਧਰਮ ਦੇ ਨਾਂ 'ਤੇ ਅੱਜ ਕੱਲ੍ਹ ਕਤਲਾਂ ਦੀ ਗੱਲ ਅਸੀਂ ਕਰਦੇ ਹਾਂ, ਜਿੰਨੇ ਸਾਡੇ ਪੈਗੰਬਰ ਹੋਏ ਨਾ, ਚਾਹੇ ਉਹ ਬੁੱਧ ਹੋਏ, ਚਾਹੇ ਹਜ਼ਰਤ ਮੁਹੰਮਦ ਸਾਹਿਬ ਹੋਏ, ਚਾਹੇ ਹਜ਼ਰਤ ਈਸਾ ਹੋਏ, ਚਾਹੇ ਗੁਰੂ ਨਾਨਕ ਹੋਏ, ਇਹ ਪੈਗੰਬਰ ਲੋਕ ਨੇ, ਇਹ ਦੇਵ ਲੋਕ ਨੇ।
ਹੂੰ। ਹੂੰ। ਜੀ।
ਇਹਨਾਂ ਦਾ ਜਿਹੜਾ ਇੰਟੈਂਸ਼ਨ ਸੀ ਨਾ, ਇਹਨਾਂ ਦੇ ਜਿਹੜੇ ਮਕਸਦ ਸੀ, ਇਹਨਾਂ ਦੇ ਜਿਹੜੇ ਉਦੇਸ਼ ਸੀ, ਉਹ ਬਹੁਤ ਵੱਡੇ ਸੀ।
ਹੂੰ।
ਇਹਨਾਂ ਦੇ ਸਾਹਮਣੇ ਕੋਈ ਭਾਈਚਾਰਾ ਨਹੀਂ ਸੀ, ਕੋਈ ਦੇਸ਼ ਨਹੀਂ ਸੀ, ਕੋਈ ਨਸਲ ਨਹੀਂ ਸੀ, ਕੋਈ ਮਜ਼ਹਬ ਨਹੀਂ ਸੀ।
ਜੀ।
ਇਹਨਾਂ ਦੇ ਜਿਹੜਾ ਰਡਾਰ ਆ, ਉਹਦੇ ਵਿੱਚ ਸਮੁੱਚੀ ਮਾਨਵਤਾ ਦਾ ਇਹਨਾਂ ਦਾ ਨਿਸ਼ਾਨਾ ਸੀ ਕਿ ਸਾਰੇ ਲੋਕ ਚੰਗੇ ਹੋਣ, ਸਾਰੇ ਲੋਕ ਖੁਸ਼ ਹੋਣ, ਸਾਰੇ ਲੋਕ ਭਲੇ ਹੋਣ, ਸਾਰੇ ਲੋਕ ਆਨੰਦ 'ਚ ਹੋਣ। ਇਹ ਇਹਨਾਂ ਦਾ ਸਾਰਿਆਂ ਦਾ ਸਾਂਝਾ ਏਜੰਡਾ ਸੀ। ਤੇ ਉਹਨਾਂ ਦੀਆਂ ਗੱਲਾਂ ਉਸ ਸਮੇਂ ਦੀ ਭਾਸ਼ਾ ਮੁਤਾਬਕ, ਉਸ ਸਮੇਂ ਦੇ ਸੱਭਿਆਚਾਰ ਮੁਤਾਬਕ ਉਦੋਂ ਜ਼ਿਆਦਾ ਸਮਝ ਆਉਂਦੀ ਹੋਊਗੀ। ਹੌਲੀ ਹੌਲੀ ਕਿਉਂਕਿ ਸਾਡੇ ਕਲਚਰਲ ਤਬਦੀਲੀ ਹੋਈ, ਸਮਾਜਿਕ ਤਬਦੀਲੀ ਹੋਈ, ਰਾਜਨੀਤਿਕ ਤਬਦੀਲੀ ਹੋਈ, ਕੁਛ ਗੱਲਾਂ ਸਾਡੇ ਹੁਣ ਉਸ ਤਰ੍ਹਾਂ ਸਮਝ ਨਹੀਂ ਆਉਂਦੀਆਂ ਹੋਣਗੀਆਂ ਜਿੱਦਾਂ ਉਦੋਂ ਆਉਂਦੀਆਂ ਸੀ। ਕਿਸੇ ਦੀ ਗੱਲ 'ਚ ਸਾਨੂੰ ਫਰਕ ਪਿਆ ਵੀ ਲੱਗ ਸਕਦਾ ਵੀ ਹੁਣ ਇਹ ਗੱਲ ਮਹੱਤਵਪੂਰਨ ਨਹੀਂ ਹੋ ਸਕਦਾ, ਪਰ ਉਹਨੂੰ ਵੀ ਜੇ ਅਸੀਂ ਗਹਿਰਾਈ ਨਾਲ ਦੇਖੀਏ, ਉਹਨੂੰ ਆਪਣੇ ਹਾਲਤਾਂ ਮੁਤਾਬਕ, ਨਵੇਂ ਜ਼ਮਾਨੇ ਮੁਤਾਬਕ ਇੰਟਰਪ੍ਰੇਟ ਕਰ ਸਕਦੇ ਹਾਂ, ਉਹਦੇ ਨਵੇਂ ਅਰਥ ਪੈਦਾ ਕਰ ਸਕਦੇ ਹਾਂ ਅਤੇ ਕਰਨੇ ਚਾਹੀਦੇ ਆ। ਅਤੇ ਪਰ ਇਹਦਾ ਮਤਲਬ ਇਹ ਨਹੀਂ ਵੀ ਉਹ 'ਚੋਂ ਕੋਈ ਵੀ ਕਿਸੇ ਵੀ ਮਨੁੱਖ ਦੇ ਆਦਰ ਦਾ ਪਾਤਰ ਨਹੀਂ, ਉਹ ਸਾਡੇ ਸਾਰਿਆਂ ਦੇ ਬਰਾਬਰ ਦੇ ਆਦਰ ਦੇ ਪਾਤਰ ਆ, ਕਿਉਂਕਿ ਉਹਨਾਂ ਸਾਰਿਆਂ ਦੀ ਜਿਹੜੀ ਸੁਹਿਰਦਤਾ ਆ ਮਨੁੱਖਤਾ ਲਈ ਸਾਰਿਆਂ ਦੀ ਬਰਾਬਰ ਦੀ ਆ। ਇਸ ਕਰਕੇ ਉਹਨਾਂ ਦੇ ਨਾਂ 'ਤੇ ਜੇ ਕਤਲ ਦੀ ਗੱਲ ਕੀਤੀ ਜਾਂਦੀ ਆ, ਉਹਨਾਂ ਦੇ ਨਾਂ 'ਤੇ ਧਰਮ ਦੀ ਗੱਲ ਕੀਤੀ, ਤਾਂ ਮੇਰਾ ਪੱਕਾ ਇਹ ਕਹਿਣਾ ਆ ਕਿ ਉਹ ਧਰਮ ਨਹੀਂ ਹੈ, ਕੁਛ ਹੋਰ ਆ। ਕਿਉਂਕਿ ਧਰਮ ਨੂੰ ਵਰਤਣਾ ਬਹੁਤ ਸੁਖਾਲਾ ਹੋ ਗਿਆ ਅੱਜ ਕੱਲ੍ਹ। ਇਹ ਮਤਲਬ ਸਿਆਸਤ ਦਾ ਨੀਵੇਂ ਪੱਧਰ ਦਾ ਪੱਧਰ ਆ ਨਾ, ਜਿਹੜਾ ਸਭ ਤੋਂ ਥੱਲੜੇ ਪੱਧਰ ਦੀ ਸਿਆਸਤ ਆ, ਉਹਦੇ ਵਿੱਚ ਧਰਮ ਨੂੰ ਵਰਤ ਕੇ ਇੱਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਜਦ ਕਿ ਉਹ ਧਰਮ ਤੋਂ 180 ਡਿਗਰੀ ਦੂਜੇ ਪਾਸੇ ਦੀ ਗੱਲ।
ਜੇਕਰ ਆਪਾਂ ਪਹਿਰਾਵੇ ਦੀ ਗੱਲ ਕਰੀਏ ਜੀ, ਤਾਂ ਬਾਬੇ ਨਾਨਕ ਦੀ ਫਿਲਾਸਫੀ ਅਨੁਸਾਰ ਪਹਿਰਾਵਾ ਕਿੱਥੇ ਕੁ ਆਉਂਦਾ, ਕਿੱਥੇ ਕੁ ਮਹੱਤਤਾ ਰੱਖਦਾ, ਕਿੰਨੀ ਕੁ ਮਹੱਤਤਾ ਪਹਿਰਾਵੇ?
ਬਹੁਤ ਖੰਡਨ ਕੀਤਾ ਗਿਆ ਗੁਰਬਾਣੀ 'ਚ, ਭੇਖ ਦਾ ਬਹੁਤ ਖੰਡਨ ਕੀਤਾ ਗਿਆ, ਖਾਸ ਤੀਜੇ ਪਾਤਸ਼ਾਹ ਦੀ ਬਾਣੀ 'ਚ ਤਾਂ ਕਾਫੀ ਸਾਰਾ ਆਉਂਦਾ, ਗੁਰੂ ਨਾਨਕ ਸਾਹਿਬ ਦੀ ਵਿੱਚ ਵੀ ਆਉਂਦਾ ਕਿ ਭੇਖ ਦਾ ਕੋਈ ਮਤਲਬ ਨਹੀਂ ਹੈ। ਜੇ ਉਹ ਜਨੇਊ ਦੀ ਵੀ ਗੱਲ ਕਰਦੇ ਤਾਂ ਉਹ ਵੀ ਭੇਖ ਦੀ ਆ ਵੀ ਇਹਦੇ ਨਾਲ ਜੁੜੀ ਹੋਈ ਮਨੁੱਖਤਾ ਨੂੰ, ਇਹਦੇ ਨਾਲ ਜੁੜੀਆਂ ਹੋਈਆਂ ਵੈਲਿਊਜ਼ ਨੂੰ, ਇਹਦੇ ਨਾਲ ਜੁੜੇ ਹੋਏ ਆਚਰਣ ਨੂੰ ਅਪਣਾਉਣ ਦੀ ਲੋੜ ਆ, ਧਾਗੇ ਦਾ ਮਤਲਬ ਨਹੀਂ ਹੈ। ਇੱਦਾਂ ਹੀ ਬਾਕੀ ਸਾਨੂੰ ਅਸਲ 'ਚ ਸਾਨੂੰ ਆਦਤ ਪੈ ਗਈ ਨਾ, ਅਸੀਂ ਆਪਣੀ ਪਹਿਰਾਵੇ ਨੂੰ ਬਾਣਾ ਕਹਿ ਲੈਂਦੇ ਹਾਂ, ਦੂਜੇ ਦੇ ਭੇਖ ਕਹਿ ਦਿੰਦੇ ਹਾਂ। ਅਸਲ 'ਚ ਆਪਣੇ ਆਪ ਨੂੰ ਹੀ ਦੇਖਣਾ ਚਾਹੀਦਾ। ਗੁਰੂ ਨਾਨਕ ਆਪਣੇ ਆਪ ਨੂੰ ਹੀ ਦੇਖਦੇ ਸੀ, ਫਿਰ ਇਸ ਕਰਕੇ ਲੋਕ ਉਹਨਾਂ ਦੀ ਗੱਲ ਸੁਣਦੇ ਸੀ। ਅਸੀਂ ਦੂਜਿਆਂ ਨੂੰ ਠੀਕ ਕਰਨ ਦਾ ਕਹਿੰਦੇ ਹੁੰਦੇ ਹਾਂ, ਅਸੀਂ ਠੇਕਾ ਲਿਆ ਹੋਇਆ ਜਾਂ ਦੂਜਿਆਂ ਨੂੰ ਠੀਕ ਕਰਕੇ ਦਿਖਾਵਾਂਗੇ। ਆਪਣੇ ਆਪ ਨੂੰ ਤਾਂ ਅਸੀਂ ਠੀਕ ਮੰਨਦੇ ਹੀ ਹੁੰਦੇ ਹਾਂ। ਇਸ ਕਰਕੇ ਸਾਡੀ ਕੋਈ ਗੱਲ ਨਹੀਂ ਮੰਨਦਾ, ਸਾਡੇ ਕੋਈ ਆਖੇ ਨਹੀਂ ਲੱਗਦਾ, ਭਾਵੇਂ ਅਸੀਂ ਗੁਰੂ ਨਾਨਕ ਦੇ ਸਪੋਕਸਮੈਨ ਬਣਦੇ ਹੋਈਏ।
ਜਿਵੇਂ ਪੰਜਾਬ ਦੇ ਵਿੱਚ ਦੇਖਦੇ ਹਾਂ ਜੀ, ਪੰਜਾਬ ਦੇ ਵਿੱਚ ਡੇਰੇ ਵੀ ਆ, ਮੰਦਰ, ਮਸੀਤਾਂ ਹੈ ਨਾ, ਹਿੰਦੂਆਂ ਦੇ ਧਾਰਮਿਕ ਸਥਾਨ, ਸਿੱਖਾਂ ਦੇ ਧਾਰਮਿਕ ਸਥਾਨ, ਸਾਰੇ ਪਾਸੇ ਲੋਕ ਜਾਂਦੇ ਵੀ ਆ, ਸੋਫਟ ਆ ਨਾ। ਤਾਂ ਡੇਰਿਆਂ ਦੀ ਗੱਲ ਕਰੀਏ ਤਾਂ ਡੇਰਿਆਂ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਹੀ ਜਾਂਦੇ ਆ। ਇਹਨੂੰ ਫਿਰ ਕਿਵੇਂ ਦੇਖੀਏ, ਕੀ ਇਹ ਡੇਰਿਆਂ ਦੀ ਖੂਬਸੂਰਤੀ ਹੈ ਜਾਂ ਕੀ ਆ ਇਹ?
ਇਹ ਮਨੁੱਖ ਦੀ ਲੋੜ ਆ, ਅਤੇ ਜਿੱਥੋਂ ਮਨੁੱਖ ਦੀ ਲੋੜ ਵੱਧ ਪੂਰੀ ਹੁੰਦੀ ਹੈ, ਖਾਸ ਤੌਰ 'ਤੇ ਅਨਪ੍ਰਿਵਿਲੇਜਡ ਲੋਕ ਨੇ ਜਿਹੜੇ, ਇਹ ਕਹਿ ਲਓ ਗਰੀਬ ਲੋਕ ਨੇ, ਲੋੜਵੰਦ ਲੋਕ ਨੇ, ਜਿੱਥੋਂ ਉਹਨਾਂ ਦੀ ਲੋੜ ਪੂਰੀ ਹੁੰਦੀ ਉੱਥੇ ਜਾਣਾ। ਇਹ ਮਹਾਰਾਜ ਨੇ ਵੀ ਜਦੋਂ ਸਿੱਖੀ ਆਪਣੇ ਆਧਾਰ ਬਣਾਉਂਦੀ ਆ, ਉਦੋਂ ਵੀ ਇਹ ਦੇਖਿਆ ਕਿ ਲੋਕਾਂ ਦੀਆਂ ਲੋੜਾਂ ਕੀ ਨੇ। ਪੰਜਵੇਂ ਪਾਤਸ਼ਾਹ ਨੇ 66 ਖੂਹ ਲਵਾਏ, ਲੋਕਾਂ ਦੇ ਇਸ਼ਨਾਨ ਲਈ ਸਰੋਵਰ ਬਣਾਏ ਗਏ ਅਤੇ ਦੀਵਾਨ 'ਚ ਆਉਣ ਤੋਂ ਪਹਿਲਾਂ, ਦਰਬਾਰ 'ਚ ਆਉਣ ਤੋਂ ਪਹਿਲਾਂ ਲੋਕਾਂ ਦੇ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਲੰਗਰ ਦੇ ਰੂਪ 'ਚ, ਤਾਂ ਕਿ ਲੋਕ ਇੱਕ ਚਿੱਤ ਹੋ ਕੇ ਉਹਨਾਂ ਦੀ ਗੱਲ ਤੱਕ ਪਹੁੰਚ ਸਕਣ, ਆਪਣੀਆਂ ਲੋੜਾਂ ਜਿਹੜੀਆਂ ਬੁਨਿਆਦੀ ਲੋੜਾਂ ਨੇ ਉਹ ਪੂਰੀਆਂ ਕਰਕੇ ਉਹਨਾਂ ਦੀ ਗੱਲ ਤੱਕ, ਉਹਨਾਂ ਦੇ ਵਿਚਾਰ ਤੱਕ, ਉਹਨਾਂ ਦੇ ਸ਼ਬਦ ਤੱਕ ਪਹੁੰਚ ਸਕਣ। ਇਸ ਗੱਲ ਨੂੰ ਜਿੰਨੇ ਸਾਡੇ ਪੰਜਾਬ ਦੇ ਡੇਰੇ ਨੇ ਜਿਹੜੇ ਐਸਟੈਬਲਿਸ਼ ਹੋਏ ਨੇ, ਉਹਨਾਂ ਨੇ ਵੀ ਬਹੁਤ ਸਮਝਿਆ ਕਿ ਗਰੀਬ ਲੋਕ ਨੇ ਜਿਹੜੇ, ਜਿਨ੍ਹਾਂ ਨੂੰ ਸਮਾਜ ਨੇ ਉਹ ਥਾਂ ਨਹੀਂ ਦਿੱਤਾ ਜਿਹੜੀਆਂ ਕਿ ਸਾਡੇ ਵਰਗੇ ਲੋਕਾਂ ਕੋਲ ਹੈਗੇ ਆ, ਅਤੇ ਉਹਨਾਂ ਦੀਆਂ ਕੀ ਲੋੜਾਂ ਨੇ ਅਤੇ ਉਹਨਾਂ ਦੀਆਂ ਲੋੜਾਂ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਦੀ ਪੂਰਤੀ ਕਰਨ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਜਿਹੜਾ ਨੀਵੇਂ, ਜਿਹਨੂੰ ਸੋ ਕਾਲਡ ਨੀਵੇਂ ਤਬਕੇ ਦੇ ਲੋਕ ਸੀ, ਉਹਨਾਂ ਵੱਲ ਆਕਰਸ਼ਿਤ ਹੋਏ ਅਤੇ ਇਹ ਸੁਭਾਵਿਕ ਆ, ਅਤੇ ਨਾ ਕਿਸੇ ਨੂੰ ਖਿਝਣ ਦੀ ਲੋੜ ਆ, ਨਾ ਇਹ 'ਤੇ ਕਿਸੇ ਨੂੰ ਇਤਰਾਜ਼ ਕਰਨ ਦੀ ਲੋੜ ਆ। ਅਤੇ ਜੇ ਸਾਨੂੰ ਲੱਗਦਾ ਕਿ ਉੱਥੇ ਉਹਨਾਂ ਨਾਲੋਂ ਸਾਡੇ ਕੋਲ ਵੱਧ ਆਉਣੇ ਚਾਹੀਦੇ ਆ, ਤਾਂ ਸਾਨੂੰ ਆਪਣਾ ਬੰਦੋਬਸਤ, ਸਾਨੂੰ ਆਪਣਾ ਪ੍ਰਬੰਧ ਦੇਖਣਾ ਚਾਹੀਦਾ ਅਤੇ ਉਹਨੂੰ ਸੁਧਾਰਨਾ ਚਾਹੀਦਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਜਸਵੰਤ ਜਫਰ ਜੀ, ਜਿਨ੍ਹਾਂ ਨੇ ਬਾਬੇ ਨਾਨਕ ਬਾਰੇ ਗੱਲ ਕੀਤੀ, ਸਿੱਖੀ ਬਾਰੇ ਗੱਲ ਕੀਤੀ ਤੇ ਅੱਜ ਦੇ ਸਮੇਂ ਬਾਰੇ ਵੀ ਗੱਲ ਕੀਤੀ। ਤਾਂ ਲੱਗਦਾ ਕਿ ਬਾਬੇ ਨਾਨਕ ਨੂੰ ਜੇਕਰ ਸਮਝਣਾ, ਬਾਬੇ ਨਾਨਕ ਨੂੰ ਪੜ੍ਹਨਾ ਵੀ ਜ਼ਰੂਰੀ ਆ, ਉਹਦੀਆਂ ਗੱਲਾਂ 'ਤੇ ਅਮਲ ਕਰਨਾ ਵੀ ਜ਼ਰੂਰੀ ਆ। ਹਰ ਸਾਲ ਗੁਰਪੁਰਬ ਮਨਾਉਂਦੇ ਆ, ਤਾਂ ਮੈਨੂੰ ਲੱਗਦਾ ਗੁਰਪੁਰਬ ਮਨਾਉਣ ਦਾ ਫਾਇਦਾ ਫੇਰ ਆ ਜੇਕਰ ਅਸੀਂ ਬਾਬੇ ਨਾਨਕ ਨੂੰ ਸਮਝਾਂਗੇ। ਜੁੜੇ ਰਹੋ ਦੁਨੀਆ ਦੇ ਨਾਲ।